जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਅੱਜ ਦੀ ਇਹ ਨਵੀਂ ਸਵੇਰ ਤੁਹਾਡੇ ਸਾਰਿਆਂ ਦੇ ਜੀਵਨ ਦੇ ਲਈ ਬਹੁਤ ਹੀ ਖੁਸ਼ੀ ਅਤੇ ਆਨੰਦ ਦੇ ਨਾਲ ਭਰੀ ਹੋਈ ਹੋਵੇ। ਮੇਰੇ ਪਿਆਰੇ ਅਜ਼ੀਜ਼, ਮੱਤੀ ਦੀ ਅੰਜੀਲ ਸਤਾਰਾਂ ਅਧਿਆਇ ਉਸ ਦੀ ਦੋ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਅਤੇ ਉਹਦਾ ਰੂਪ ਉਹਨਾਂ ਦੇ ਸਾਹਮਣੇ ਬਦਲ ਗਿਆ ਔਰ ਉਹਦਾ ਮੂੰਹ ਸੂਰਜ ਵਾਂਗੂ ਚਮਕਿਆ ਅਤੇ ਉਹਦੇ ਕੱਪੜੇ ਚਾਨਣ ਜਿਹੇ ਚਿੱਟੇ ਹੋ ਗਏ। ਪ੍ਰਭੂ ਦੇ ਰੂਪਾਂਤਰਣ ਸੰਬੰਧੀ ਅਸੀਂ ਇੱਥੇ ਉਸਦੇ ਇੱਕ ਰੂਪ ਨੂੰ ਦੇਖ ਰਹੇ ਹਾਂ। ਉਹ ਜਦ ਆਪਣੇ ਤਿੰਨੋਂ ਚੇਲਿਆਂ ਦੇ ਸਾਹਮਣੇ ਰੂਪਾਂਤਰਿਤ ਹੋਇਆ ਤਦ ਉਸਦੀ ਦੇਹ ਦੇ ਤੱਤਾਂ ਵਿੱਚ ਕੋਈ ਵੀ ਪਰਿਵਰਤਨ ਨਹੀਂ ਸੀ। ਜਿਸ ਮਨੁੱਖੀ ਦੇਹ ਵਿੱਚ ਉਸਦੀ ਕਮਜ਼ੋਰੀਆਂ ਅਤੇ ਸੀਮਾਵਾਂ ਨੂੰ ਉਹ ਵੇਖਦੇ ਸੀ, ਉਸੀ ਦੇਹ ਦੇ ਵਿੱਚ ਉਹਨਾਂ ਨੂੰ ਉਸਦੇ ਤਾਕਤ ਅਤੇ ਮਹਿਮਾ ਨੂੰ ਵੀ ਦੇਖਿਆ। ਜਿੱਥੇ ਉਹਨਾਂ ਨੇ ਉਸ ਵਿੱਚ ਮਨੁੱਖਤਾ ਅਤੇ ਪਰਮੇਸ਼ਰਤਵ ਦੀ ਸੰਪੂਰਨਤਾ ਨੂੰ ਵੇਖਿਆ। ਕਿਸੇ ਦੇਹ ਵਿੱਚ ਮਨੁੱਖ ਦੇ ਵੇਖਣ ਵਿੱਚ ਉਸਨੇ ਆਪਣੇ ਪਰਮੇਸ਼ਰਤਵ ਦੀ ਮਹਿਮਾ ਨੂੰ ਦੇਖ ਲਿਆ ਸੀ ਤੇ ਆਪਣੇ ਆਪ ਨੂੰ ਨਮਰ ਤੇ ਦੀਨ ਕਰ ਦਿੱਤਾ। ਇੱਕ ਦਾਸ ਦਾ ਰੂਪ ਧਾਰਨ ਕੀਤਾ ਤੇ ਸਲੀਬ ਦੀ ਮੌਤ ਵੀ ਸਹਿ ਲਈ, ਤਾਂ ਕਿ ਜੋ ਕੋਈ ਉਸ ਤੇ ਵਿਸ਼ਵਾਸ ਰੱਖੇ ਉਹ ਮੁਕਤੀ ਨੂੰ ਪ੍ਰਾਪਤ ਕਰ ਸਕੇ। ਮੁਰਦਿਆਂ ਵਿੱਚੋਂ ਤੀਸਰੇ ਦਿਨ ਜੀ ਉੱਠ ਕੇ ਸਵਰਗ ਨੂੰ ਉਠਾ ਲਿਆ ਗਿਆ ਤੇ ਉਹ ਮਹਿਮਾ ਵਿੱਚ ਬਿਰਾਜਮਾਨ ਹੈ। ਇਸ ਰੂਪਾਂਤਰਣ ਵਿੱਚ ਉਹ ਪ੍ਰਮਾਣਿਤ ਕਰਦਾ ਹੈ ਕਿ ਪਰਮੇਸ਼ਰ ਜੋਤੀ ਹੈ, ਉਹ ਜੋਤੀਆਂ ਦੇ ਵਿੱਚ ਵਾਸ ਕਰਦਾ ਹੈ ਤੇ ਉਹ ਆਪਣੀ ਮਹਿਮਾ ਦੇ ਤੇਜ ਦੇ ਨਾਲ ਘਿਰਿਆ ਰਹਿੰਦਾ ਹੈ। ਇਸ ਮਹਿਮਾ ਅਤੇ ਸ਼ਾਨ ਵਿੱਚ ਉਹ ਜਲਦੀ ਇਸ ਸੰਸਾਰ ਉੱਤੇ ਰਾਜ ਕਰਨ ਅਤੇ ਮਹਿਮਾ ਵਿੱਚ ਪ੍ਰਗਟ ਹੋਣ ਵਾਲਾ ਹੈ। ਪ੍ਰਭੂ ਯੀਸ਼ੂ ਮਸੀਹ ਨੂੰ ਤੁਸੀਂ ਵੀ ਪ੍ਰਭੂ ਅਤੇ ਮੁਕਤੀਦਾਤਾ ਸਵੀਕਾਰ ਕਰਕੇ ਮੁਕਤੀ ਨੂੰ ਪ੍ਰਾਪਤ ਕਰ ਸਕੋ। ਪਰਮੇਸ਼ਰ ਅੱਗੇ ਤੁਹਾਡੇ ਸਾਰਿਆਂ ਦੇ ਲਈ ਮੇਰੀ ਇਹੀ ਪ੍ਰਾਰਥਨਾ ਹੈ। ਧੰਨਵਾਦ।